Chandigarh-Ropar highway ਤੇ ਪਿੰਡ ਚੱਕਲਾਂ ਕੋਲ ਸੜਕ ਹਾਦਸੇ 'ਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ। ਮ੍ਰਿਤਕ ਸ਼ਖਸ ਦੇ ਪਰਿਵਾਰ ਵਾਲਿਆਂ ਦਾ ਇਲਜ਼ਾਮ ਹੈ ਕਿ ਔਰਬਿਟ ਕੰਪਨੀ ਦੀ ਬੱਸ ਨੇ ਸਵਰਨ ਸਿੰਘ ਨੂੰ ਟੱਕਰ ਮਾਰੀ। ਮ੍ਰਿਤਕ ਦੇ ਭਰਾ ਮੁਤਾਬਕ ਔਰਬਿਟ ਕੰਪਨੀ ਦੀ ਬੱਸ ਦਾ ਨੰਬਰ P B zero ਤਿੰਨ B ਉੱਨੀ ਸੌ ਹੈ। ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਦੇ ਪਿੰਡ ਵਾਲਿਆਂ ਨੇ ਰੋਪੜ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ ਹੈ। ਇਲਜ਼ਾਮ ਹੈ ਕਿ ਤੇਜ਼ ਰਫ਼ਤਾਰ ਔਰਬਿਟ ਕੰਪਨੀ ਦੀ ਬੱਸ ਨੇ ਸਵੇਰੇ ਛੇ ਵਜੇ ਸਾਈਕਲ ਸਵਾਰ ਸਵਰਨ ਸਿੰਘ ਨੂੰ ਟੱਕਰ ਮਾਰ ਦਿੱਤੀ। ਜ਼ਿਕਰਯੋਗ ਹੈ ਕਿ ਔਰਬਿਟ ਕੰਪਨੀ ਦਾ ਬਾਦਲ ਪਰਿਵਾਰ ਨਾਲ ਸਬੰਧ ਹੈ।
ਸਰ, ਇਹ ਮੇਰੇ ਕਜ਼ਨ ਬ੍ਰਦਰ ਆ ਜੀ ਸਵਰਨ ਸਿੰਘ, ਜਿਨ੍ਹਾਂ ਦੀ ਡੈਥ ਹੋਈ ਆ, ਤੇ ਡਿਊਟੀ ਤੋਂ ਆ ਰਹੇ ਤੇ ਜੀ ਆਪਣੀ, ਮਤਲਬ ਕਰਾਲੀ ਲੱਗੇ ਹੋਏ ਆ ਜੀ ਫੈਕਟਰੀ 'ਚ, ਉੱਥੋਂ ਆ ਰਹੇ ਤੇ ਤੇ ਆਉਂਦੇ ਆਉਂਦੇ ਮਤਲਬ ਚੱਕਲਾਂ ਪਿੰਡ ਪੈਂਦਾ ਏ ਕਰਾਲੀ ਟੱਪ ਕੇ, ਤੇ ਉੱਥੋਂ ਬੱਸ ਨੇ ਮਤਲਬ ਤੇਜ਼ ਆ ਰਹੀ ਸੀ ਬਹੁਤ, ਬੱਸ ਨੇ ਫੇਟ ਮਾਰੀ ਇਹਨਾਂ ਨੂੰ। ਤੇ ਔਰਬਿਟ ਦੀ ਬੱਸ ਸੀ, ਉਹਦਾ ਨੰਬਰ ਤਾਂ ਜੀ ਬੱਸ ਦਾ ਪੀ ਬੀ ਜ਼ੀਰੋ ਤਿੰਨ ਵੀਹ ਉੱਨੀ ਸੌ ਨੰਬਰ ਆ ਜੀ। ਉਹ ਅਸੀਂ ਇੱਥੇ ਟੋਲ ਬੈਰੀਅਰ ਆ ਸੋਲਖੀਆਂ ਕੋਲ, ਉੱਥੋਂ ਵੀ ਅਸੀਂ ਟਰੇਸ ਕਰਿਆ, ਫੋਟੋ 'ਚ ਕਢਵਾ ਲਈ ਉਹਦੀ, ਉੱਥੇ ਸੀਸੀਟੀਵੀ ਕੈਮਰਾ ਵਿੱਚ ਫੋਟੋ 'ਚ ਆਈ ਹੋਈ ਆ ਬੱਸ ਦੀ। ਇੱਥੇ ਉਹਨਾਂ ਨੇ ਪਰਚੀ ਕਟਵਾਈ ਹੋਣੀ ਆ ਕੇ। ਹਾਂਜੀ ਹਾਂ, ਮਾਰ ਕੇ ਚਲੇ ਗਈ, ਹੋਰ ਕਹੀਂ ਰੋਕੀ ਵੀ ਨਹੀਂ ਹੈਗੀ, ਬਿਲਕੁਲ ਅਣਗਹਿਲੀ ਕਰੀ ਹੈ ਬਹੁਤ। ਇਹ ਜਦ ਤੱਕ ਸਾਡੀ ਕੋਈ ਸੁਣਵਾਈ ਨਹੀਂ ਜੀ ਆਉਂਦੀ, ਮਤਲਬ ਡਰਾਈਵਰ ਨਹੀਂ ਆਉਂਦਾ ਇੱਥੇ, ਜਦ ਤੱਕ ਅਸੀਂ ਕੋਈ ਜਵਾਬ ਨਹੀਂ ਦੇ ਸਕਦੇ ਹਲੇ।